ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਹਾਂ ਕਪਿਲ ਗਿੱਲ। ਤਾਂ ਅੱਜ ਪਹੁੰਚ ਚੁੱਕੇ ਹਾਂ ਜ਼ਿਲ੍ਹਾ ਤਰਨਤਾਰਨ ਦੇ ਹਲਕਾ Patti ਦੇ ਪਿੰਡ ਧਗਾਣੇ ਵਿੱਚ, ਜਿੱਥੇ ਮੌਜੂਦਾ ਮੈਂਬਰ ਪੰਚਾਇਤ ਜਿਹੜੀ ਮਹਿਲਾ ਸੀ ਉਸ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਬੀਤੀ ਰਾਤ ਦੀਵਾਲੀ ਵਾਲੇ ਦਿਨ। ਤਾਂ ਕਿ ਵਿਵਾਦ ਜਿਹੜਾ ਬਣਦਾ, ਇੱਕ ਗਾਣੇ ਨੂੰ ਲੈ ਕੇ ਵਿਵਾਦ ਬਣਦਾ ਹੈ, ਤਾਂ ਬੱਚੇ ਬਾਹਰ ਪਟਾਕੇ ਚਲਾਉਂਦੇ ਹੁੰਦੇ ਨੇ, ਤਾਂ ਉਸ ਦੇ ਦੌਰਾਨ ਜਿਹੜਾ ਅੱਜ ਕਿਸੇ ਵਿਅਕਤੀ ਵੱਲੋਂ ਜਿਹੜਾ ਆਪਣੀ ਨਿੱਜੀ ਰਫਲ ਦੇ ਨਾਲ ਜਿਹੜਾ ਉਹ ਫਾਇਰ ਕੀਤਾ ਜਾਂਦਾ, ਤਾਂ ਸਿੱਧਾ ਮੈਂਬਰ ਪੰਚਾਇਤ ਮਹਿਲਾ ਦੇ ਲੱਗਦਾ ਤੇ ਮੌਕੇ ਤੇ ਜਿਹੜੀ ਮੌਤ ਹੋ ਜਾਂਦੀ ਹੈ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਜਿਹੜਾ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਤਾਂ ਗੱਲਬਾਤ ਕਰ ਲੈਂਦੇ ਹਾਂ, ਲੋਕ ਸਾਡੇ ਨਾਲ ਜੁੜੇ ਨੇ, ਤਾਂ ਪਰਿਵਾਰ ਦੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਜਾਣਕਾਰੀ ਮੁਤਾਬਕ ਜਿਹੜੇ ਬੱਚੇ ਵੀ ਸੀ ਮੈਂਬਰ ਪੰਚਾਇਤ ਮਹਿਲਾ ਦੇ, ਉਹ ਛੋਟੇ ਬੱਚੇ ਨੇ ਹੱਲੇ। ਤਾਂ ਇਸ ਵਕਤ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਘਰ ਦੇ ਵਿੱਚ ਨੇ ਤੇ ਸੋਗ ਦੀ ਲਹਿਰ ਬਣੀ ਹੋਈ ਹੈ। ਸਾਡੇ ਨਾਲ ਜੁੜੇ ਨੇ ਪਰਿਵਾਰ ਦੇ ਲੋਕ। ਹਾਂਜੀ, ਕੀ ਨਾਂ ਜੀ ਤੁਹਾਡਾ?
ਸਿੰਦਰ ਸਿੰਘ ਜੀ।
ਕੀ ਗੱਲਬਾਤ ਬਣੀ, ਕਿਸ ਤਰੀਕੇ ਦੇ ਨਾਲ ਜਿਹੜਾ ਇਹ ਵਿਵਾਦ ਬਣਿਆ ਜਾਂ ਫਿਰ ਜਿਹੜੀ ਗੋਲੀ ਚੱਲ ਗਈ?
ਗੱਲਬਾਤ ਇਦਾਂ ਹੋਈ ਜੀ, ਬਾਹਰ ਬੱਚੇ ਪਟਾਕੇ ਚਲਾਉਂਦੇ ਸੀ।
ਹੂੰ
ਚਲੋ ਸਾਡੀ ਡੇਅਰੀ, ਅਸੀਂ ਡੇਅਰੀ ਵਧਾ ਕੇ ਘਰੇ ਆ ਗਏ ਹਾਂ।
ਹੂੰ ਹੂੰ
ਘਰੇ ਆ ਗਏ ਤਾਂ ਉਹ ਇੱਦਾਂ ਬਾਹਰ ਰੌਲਾ ਪੈਂਦਾ ਤੇ ਘਰ ਦੇ ਮੇਰੇ ਆਂਦੇ ਬਾਹਰ ਰੌਲਾ ਪੈਂਦਾ ਵਾ, ਕੀ ਚੱਕਰ ਹੈ?
ਹੂੰ
ਮੈਂ ਕਿਹਾ ਚੱਲ ਚੱਲਦੇ ਆਪਾਂ ਦੋਵੇਂ। ਅਸੀਂ ਦੋਵੇਂ ਜਾ ਕੇ ਬੂਹਾ ਹੀ ਖੋਲ੍ਹਿਆ ਵਾ। ਬੂਹਾ ਖੋਲ੍ਹ ਕੇ ਤੇ ਮੈਂ ਇੱਧਰ ਸਾਈਡ ਹੋ ਗਿਆ ਵਾਂ, ਉਹ ਇੱਧਰ ਖਲੋ ਗਈ ਤੇ ਇੱਧਰੋਂ ਉਹਨੇ ਸੁਖਵਿੰਦਰ ਸਿੰਘ ਆਇਆ ਕਿ ਉਹਨੇ ਗੋਲੀ ਮਾਰੀ ਸਿੱਧੀ ਇੱਥੇ, ਤੇ ਉਹ ਉੱਥੋਂ ਵੀ ਮੱਢ ਘਰੇ ਆਈ ਆ ਤੇ ਮੈਨੂੰ ਆਂਦੀ ਆ ਮੇਰੇ ਕੋਲ ਲਹੂ ਨਿਕਲਦੇ ਆ, ਉੱਥੇ ਡਿੱਗ ਪਈ, ਉੱਥੇ ਮੌਤ ਹੋ ਗਈ ਸੀ।
ਹੂੰ ਤਾਂ ਕੀ ਰੰਜਿਸ਼ ਸੀ ਕੋਈ ਕਾਰਨ ਜਿਹੜੇ?
ਰੰਜਿਸ਼ ਕੋਈ ਤੁਹਾਨੂੰ ਪਤਾ ਪਿੰਡਾਂ 'ਚ ਮਾੜੀ ਮੋਟੀ ਹੁੰਦੀ ਹੈ, ਜ਼ਿਆਦਾ ਕੋਈ ਏਡੀ ਨਹੀਂ ਸਾਡੀ ਇਹਨਾਂ ਹੈਗੀ, ਪਰ ਮਾੜੀ ਮੋਟੀ ਤੁਹਾਨੂੰ ਲਾਗੇ ਬੰਨੇ ਥੋੜ੍ਹਾ ਬਹੁਤਾ ਹੁੰਦਾ ਹੀ ਹੁੰਦਾ ਵਾ।
ਹੂੰ ਹੂੰ
ਇੰਨੀ ਜ਼ਿਆਦਾ ਰੰਜਿਸ਼ ਨਹੀਂ ਕੋਈ ਹੈਗੀ।
ਤੇ ਕੀ ਕੀ ਹੁਣ ਦਰਖਾਸਤ ਕੋਈ ਦਿੱਤੀ ਆ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ, ਆ ਪਰਸੋਂ ਆਏ ਪੁਲਿਸ ਵਾਲੇ ਆਏ ਆ, ਉਹ ਕਰਦੇ ਆ ਆਪਣੀ ਕਾਰਵਾਈ।
ਕੀ ਮੰਗ ਕੀ ਕਰਦੇ ਹੋ ਹੁਣ ਇਸ ਵਕਤ?
ਇਨਸਾਫ ਮਿਲਣਾ ਚਾਹੀਦਾ ਜੀ, ਇਨਸਾਫ ਚਾਹੀਦਾ, ਗਊ ਹੱਤਿਆ ਹੋਈ।
ਬਿਲਕੁਲ, ਤਾਂ ਸਾਡੇ ਨਾਲ ਹੋਰ ਵੀ ਲੋਕ ਜੁੜੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੌਕੇ ਤੇ ਜਿਹੜਾ ਬੀਤੀ ਰਾਤ ਜਿਹੜਾ ਇੱਕ ਮੈਂਬਰ ਪੰਚਾਇਤ ਮਹਿਲਾ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ ਕਿਸੇ ਗਾਣੇ ਦੇ ਵਿਵਾਦ ਨੂੰ ਲੈ ਕੇ, ਤਾਂ ਗੱਲਬਾਤ ਕਰ ਲੈਂਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਜਗਦੇਵ ਸਿੰਘ ਦਾ।
ਕੀ ਗੱਲਬਾਤ ਹੋਈ ਜਿਹੜੀ ਰਾਤੀ ਬੀਤੀ ਰਾਤ ਜਦੋਂ ਤੁਸੀਂ ਦੱਸ ਰਹੇ ਕਿ ਪਟਾਕੇ ਚੱਲਦੇ ਸੀ, ਉਸ ਤੋਂ ਬਾਅਦ ਕਿਸੇ ਵਿਅਕਤੀ ਵੱਲੋਂ ਜਿਹੜੀ ਗੋਲੀ ਚਲਾਈ ਗਈ ਤੇ ਮੈਂਬਰ ਪੰਚਾਇਤ ਜਿਹੜੀ ਮੌਜੂਦਾ ਸੀ ਉਹਨਾਂ ਦੀ ਜਿਹੜੀ ਗੋਲੀ ਦੇ ਨਾਲ ਮੌਤ ਹੋ ਗਈ?
ਵੀਰ ਜੀ, ਗੱਲਬਾਤ ਕੋਈ ਵੀ ਨਹੀਂ ਆ। ਦੀਵਾਲੀ ਵਾਲਾ ਦਿਨ ਸੀ, ਬੱਚੇ ਸਾਡੇ ਨੇ ਪਟਾਕੇ ਲਿਆਂਦੇ ਸੀ।
ਹੂੰ
ਸਾਡੀ ਤਾਈ ਵੀ ਬਜ਼ੁਰਗ ਹੈ, ਮਾਤਾ ਵੀ ਬਜ਼ੁਰਗ, ਉਹ ਕਹਿੰਦੀ ਵੀ ਚਲੋ ਸਾਡੇ ਲਾਗੇ ਖੜਾਕ ਨਾ ਕਰੋ, ਤੁਸੀਂ ਪੁੱਤ ਬਾਹਰ ਜਾ ਕੇ ਚਲਾ ਲਓ, ਆਪਣੀ ਡੇਅਰੀ ਦੇ ਲਾਗੇ ਜਾ ਕੇ ਚਲਾ ਲਓ।
ਹੂੰ ਹੂੰ
ਅਸੀਂ ਲਾਗੇ ਬਹਿ ਗਏ ਆ ਕਿ ਚਲੋ ਸਾਡੇ ਬੱਚੇ ਪਟਾਕੇ ਚਲਾਉਣ ਡਏ ਆ, ਅਸੀਂ ਵੀ ਲਾਗੇ ਬੈਠੇ ਆ।
ਤੇ ਇਹਨਾਂ ਨੇ ਵਾਰ-ਵਾਰ ਗਾਣੇ ਲਾਏ ਆ ਸਾਹਮਣੇ ਵੇਖ ਕੇ ਕਿ ਉਹਨਾਂ ਦੇ ਜਵਾਕ ਬੈਠੇ ਆ ਤੇ ਆਪਾਂ ਵਾਰ-ਵਾਰ ਲੜਾਈ ਵਾਲਾ ਕੰਮ ਕਰੀਏ ਨਾ, ਗਾਣੇ ਵਾਰ-ਵਾਰ ਇੱਕੋ ਗਾਣੇ ਰਿਪੀਟ ਕਰਕੇ ਸਾਡੇ ਤੇ ਮਤਲਬ ਸਾਨੂੰ ਪਰੇਸ਼ਾਨ ਕੀਤਾ ਬੱਚਿਆਂ ਨੂੰ। ਮੁੜ ਕੇ ਜਿਹੜਾ ਸੁਖਵਿੰਦਰ ਸਿੰਘ ਆ ਸਾਡੇ ਗਾੜੀ ਆਣ ਕੇ ਪਟਾਕੇ ਚਲਾਉਂਦਾ ਰਿਹਾ ਵਿੱਚ ਬੱਚਿਆਂ ਦੇ। ਤੇ ਜਦੋਂ ਸਾਡੇ ਜਵਾਕਾਂ ਨੂੰ ਤੂੰ ਕੌਣ ਆ, ਤੂੰ ਕੌਣ ਆ, ਇਹਨੇ ਸ਼ਰਾਬ ਪੀਤੀ। ਜਦੋਂ ਇਹ ਕਰਨ ਲੱਗਾ ਅਸੀਂ ਪੁੱਛਿਆ ਤੈਨੂੰ ਕੀ ਗੱਲ ਆ, ਤੂੰ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਕਰਦਾ। ਇਹ ਸਾਡੇ ਨਾਲ ਚਲੋ ਗਾਲੀ ਗਲੋਚ ਥੋੜ੍ਹਾ ਬਹੁਤਾ ਇਹਨੇ ਕੀਤਾ ਹੈ। ਅੰਦਰੋਂ ਰਫਲ ਲੈ ਆ, ਸਾਨੂੰ ਪਟਾਕਿਆਂ ਦੇ ਖੜਾਕ 'ਚ ਪਤਾ ਨਹੀਂ ਲੱਗਾ। ਸਾਨੂੰ ਉਦੋਂ ਪਤਾ ਲੱਗਾ ਜਦੋਂ ਸਾਡੀ ਭਾਬੀ ਲਹੂ ਲੁਹਾਨ ਹੋ ਗਈ, ਸਾਨੂੰ ਨਹੀਂ ਪਤਾ ਲੱਗਾ। ਜਦੋਂ ਵੇਖਿਆ ਰਫਲ ਲੈ ਕੇ ਭੱਜਾ ਜਾਣ ਡਿਆ, ਗੋਲੀਆਂ ਮਾਰਤੀਆਂ ਨੇ। ਉਦੋਂ ਬਸ ਕੁਛ ਨਹੀਂ ਸਾਡਾ।
ਕਿ ਬੱਚੇ ਕਿੰਨੇ ਬੱਚੇ ਨੇ ਤੇ ਕਿੰਨੀ ਕਿੰਨੀ ਉਮਰ ਜਿਹੜੀ ਉਹਨਾਂ ਬੱਚਿਆਂ ਦੀ?
ਇਹਨਾਂ ਦਾ ਬੇਟਾ ਇੱਕ ਹੋਊਗਾ ਕੋਈ 10, 11 ਸਾਲ ਦਾ ਬੇਟਾ ਹੈ, 5 ਕੁ ਸਾਲ ਦੀ ਬੇਟੀ ਆ ਤੇ ਇੱਕ ਬੇਟੀ ਵੱਡੀ ਹੈ 12 13 ਸਾਲ ਦੀ ਹੋਊਗੀ। ਹਾਂਜੀ, ਸਾਹਮਣੇ ਆ ਵੀ ਖੜੇ।
ਕੀ ਮੰਗ ਕੀ ਕਰਦੇ ਹੋ ਹੁਣ ਤੁਸੀਂ?
ਮੰਗ ਭਾਈ ਇਨਸਾਫ ਮਿਲਣਾ ਚਾਹੀਦਾ। ਵੇਖ ਲਓ ਹਾਲਤ ਵੇਖ ਲਓ, ਸਾਰੀ ਰਾਤ ਜਵਾਕ ਰੋਂਦੇ ਰਹੇ, ਸਾਰੀ ਰਾਤ ਜਾਗ ਕੇ ਕੱਢੀ ਅਸੀਂ ਇਹਨਾਂ।
ਬਿਲਕੁਲ, ਤਾਂ ਇਸ ਵਕਤ ਪਰਿਵਾਰ ਦੇ ਜੀਆਂ ਦੀ ਜਿਹੜੀਆਂ ਅੱਖਾਂ ਨਮ ਨੇ ਤਾਂ ਸੋਗ ਦੀ ਲਹਿਰ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਤਾਂ ਪਿੱਛੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ, ਇੱਕ ਜਿਹੜੀਆਂ ਬੱਚੇ ਛੋਟੇ ਛੋਟੇ ਮਾਸੂਮ ਬੱਚੇ ਆ ਤੇ ਅੱਖਾਂ ਜਿਹੜੀਆਂ ਨਮ ਨੇ, ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ ਪਰਿਵਾਰ ਦੇ ਵਿੱਚ। ਤਾਂ ਛੋਟੇ ਛੋਟੇ ਦੇ ਬੱਚਿਆਂ ਦੇ ਸਿਰ ਤੋਂ ਜਿਹੜਾ ਮਾਂ ਦਾ ਸਾਇਆ ਉੱਠ ਚੁੱਕਿਆ ਹੈ। ਇੱਕ ਗਾਣੇ ਦੀ ਵਜ੍ਹਾ ਨੂੰ ਲੈ ਕੇ ਰੰਜਿਸ਼ ਵੱਧਦੀ ਹੈ, ਉਸ ਤੋਂ ਬਾਅਦ ਗੋਲੀ ਚੱਲਦੀ ਹੈ ਤਾਂ ਇਹਨਾਂ ਮਾਸੂਮ ਬੱਚਿਆਂ ਦੀ ਜਿਹੜੀ ਮਾਤਾ ਦੇ ਜਿਹੜੀ ਗੋਲੀ ਲੱਗ ਜਾਂਦੀ ਹੈ। ਤਾਂ ਇਸ ਵਕਤ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਹੋਰ ਵੀ ਲੋਕ ਜੁੜੇ ਨੇ, ਗੱਲਬਾਤ ਕਰ ਰਹੇ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਤਰਸੇਮ ਸਿੰਘ ਹੈ।
ਕੀ ਗੱਲਬਾਤ ਹੋਈ ਹੈ? ਕੋਈ ਰੰਜਿਸ਼ ਸੀ ਜਾਂ ਫਿਰ ਕਿਸ ਕਾਰਨ?
ਸਰ, ਰੰਜਿਸ਼ ਤੇ ਕੋਈ ਨਹੀਂ, ਗਵਾਂਢ ਮੱਥਾ ਸੀ ਇਹਨਾਂ ਦਾ। ਸਿਰਫ ਉਹ ਮੁੰਡੇ ਜਿਹੜੇ ਨੇ ਇਹ ਕੰਮ ਕੀਤਾ ਨਾ, ਉਹ ਨਸ਼ੇ 'ਚ ਹੀ ਇੰਨਾ ਜ਼ਿਆਦਾ ਸੀ ਵੀ ਨਸ਼ੇ 'ਚ ਹੀ ਆ ਗਏ ਤੇ ਮਤਲਬ ਉਹਦੇ ਪਿਓ ਦੀ ਸ਼ਾਇਦ ਮਤਲਬ ਸੰਯੋਗ ਦੇ ਨਾਲ, ਜਿਸ ਤਰ੍ਹਾਂ ਉਹ ਪਹਿਲਾਂ ਕਾਂਗਰਸੀ ਸੀ, ਇਹ ਆਮ ਪਾਰਟੀ ਨਾਲ ਜੁੜੇ ਸੀ, ਉਸੇ ਗੱਲੋਂ ਉਹਨੇ ਲਲਕਾਰਾ ਮਾਰਿਆ ਵੀ ਹੁਣ ਤਾਂ ਮੌਕਾ ਆਇਆ ਤੇ ਮਾਰਦੇ ਮਾਰਦਾ ਕਿਉਂ ਨਹੀਂ ਆ। ਪਿਓ ਦੇ ਲਲਕਾਰੇ ਤੋਂ ਹੀ ਉਹਨੇ ਮਤਲਬ ਆ ਕੇ ਇਹਨਾਂ ਤੇ ਗੋਲੀ ਮਾਰਤੀ ਆ ਤੇ ਪਿੱਛੇ ਜਨਾਨੀਆਂ ਵੀ ਇਹੋ ਰੌਲਾ ਪਈ ਗਈਆਂ ਵੀ ਮਾਰਦੇ ਹੁਣ ਤੇ ਮੌਕਾ ਮਿਲਿਆ ਵਾ ਇਸ ਚੀਜ਼ ਦਾ।
ਬਿਲਕੁਲ।
ਇਸੇ ਚੀਜ਼ ਦੇ ਕਾਰਨ ਮਤਲਬ ਇਹ ਕੰਮ ਹੋਇਆ। ਇਹ ਨਾਲੇ ਲੜਾਈ ਤੇ ਜਗਰੂਪ ਹੋਣਾ ਨਾਲ ਹੋ ਰਹੀ ਆ ਸਭ ਜੀ, ਤੇ ਪ੍ਰੋਬਲਮ ਬਣ ਗਈ ਹੈ ਪਰਿਵਾਰ ਨੂੰ ਵੀ। ਇਹ ਤੇ ਵੈਸੇ ਹੀ ਰੌਲਾ ਸੁਣ ਕੇ ਬਾਹਰ ਗੇਟ ਤੇ ਗਈ ਆ ਤੇ ਗੇਟ ਤੇ ਜਾ ਕੇ ਜੇ ਇਹਨੇ ਫੋਕ ਲਿਆ ਵੀ ਇਹਨਾਂ ਨਾਲ ਕੋਈ ਲੜਾਈ ਕੋਈ ਕੁਛ ਨਹੀਂ, ਤੇ ਉਹਨੇ ਚ ਨੂੰ ਉਹਨੇ ਗੋਲੀ ਚਲਾਤੀ ਆ ਤੇ ਇਹਦੀ ਇੱਥੇ ਅੱਖ ਤੇ ਗੋਲੀ ਲੱਗੀ ਆ ਤੇ ਕੋਈ ਛਾਤੀ 'ਚ ਸ਼ਰਲੇ ਲੱਗੇ ਤੇ ਇਹਦੀ ਮੌਕੇ ਤੇ ਮੌਤ ਹੋ ਗਈ ਉੱਥੇ।
ਤਾਂ ਕੋਈ ਦਰਖਾਸਤ ਦਿੱਤੀ ਇਸ ਬਾਰੇ?
ਦਰਖਾਸਤ ਸਰ ਪੁਲਿਸ ਨੂੰ ਦਿੱਤੀ ਆ, ਪੁਲਿਸ ਆਈ ਆ ਮੌਕੇ ਤੇ, ਹੁਣ ਵੀ ਆਈ ਆ ਪੁਲਿਸ, ਪੁਲਿਸ ਆਪਦੀ ਕਾਰਵਾਈ ਕਰਨ ਡਈ ਆ ਅਜੇ। ਬਾਕੀ ਘਰ ਵਾਲੇ ਉਹ ਸਾਰੇ ਫਰਾਰ ਆ, ਇਹਨਾਂ ਨੂੰ ਪੁਲਿਸ ਨੂੰ ਮਿਲਿਆ ਨਹੀਂ ਕੋਈ ਵੀ ਅਜੇ ਤੱਕ।
ਬਿਲਕੁਲ, ਤਾਂ ਮੌਜੂਦਾ ਸਰਪੰਚ ਵੀ ਪਿੰਡ ਧਗਾਣੀ ਦੇ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰ ਲੈਂਦੇ ਆ। ਤੇ ਕਿਸੇ ਗਾਣੇ ਦੀ ਰੰਜਿਸ਼ ਨੂੰ ਲੈ ਕੇ ਜਿਹੜੇ ਆ ਗੋਲੀ ਚੱਲੀ, ਉਸ ਤੋਂ ਬਾਅਦ ਇੱਕ ਜਿਹੜੀ ਮੌਜੂਦਾ ਮੈਂਬਰ ਪੰਚਾਇਤ ਮਹਿਲਾ ਸੀ ਤਾਂ ਉਸ ਦਾ ਜਿਹੜਾ ਬੀਤੀ ਰਾਤ ਜਿਹੜਾ ਕਤਲ ਹੋ ਗਿਆ। ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਸਰਪੰਚ ਸਾਹਿਬ, ਤੁਸੀਂ ਮੌਕੇ ਤੇ ਪਹੁੰਚੇ ਹੋ ਤੇ ਕੀ ਸਾਰਾ ਮਾਮਲਾ ਤੇ ਕਿਸ ਤਰ੍ਹਾਂ ਜਿਹੜੀ ਇਹ ਗੋਲੀ ਚੱਲੀ ਤੇ ਇੱਕ ਮੈਂਬਰ ਪੰਚਾਇਤ ਜਿਹੜੇ ਮੌਜੂਦਾ ਸੀ ਉਸ ਦਾ ਜਿਹੜਾ ਕਤਲ ਹੋਇਆ?
ਵੇਖੋ, ਇੱਥੇ ਇਹਨਾਂ ਦੀ ਨਿੱਕੀ ਜਿਹੀ ਗੱਲ ਤੋਂ ਹੀ, ਥੋੜ੍ਹੀ ਬਹੁਤੀ ਰੰਜਿਸ਼ ਤੋਂ ਮਸਲਾ ਜਿਹੜਾ ਸੋਲਵ ਹੋ ਗਿਆ, ਢਾਹ ਤੇ ਮੈਂ ਕਿ ਲੜਾਈ ਤੋਂ ਇਹਨਾਂ ਸਾਡੇ ਆਉਣ ਤੋਂ ਪਹਿਲਾਂ ਹੀ। ਤੇ ਉਹ ਜਦੋਂ ਇਹਦੇ ਆਪਣੇ ਮੈਂਬਰ ਸੀ ਜਿਹੜੇ ਮਨਦੀਪ ਕੌਰ, ਇਹ ਘਰੋਂ ਬਾਹਰ ਨਿਕਲੇ ਆ ਥੋੜ੍ਹਾ ਕੁ ਗਾੜੀ ਇਹਨਾਂ ਨੂੰ ਢਾਉਣ ਦਾ ਕਿ ਆਪਣੇ ਇਹਨਾਂ ਜਿਹੜੇ ਜਵਾਕ ਇਹਨੂੰ ਲੈ ਆਵਾਂ, ਤੇ ਲਿਆਉਣ ਦੇ ਉਹਨਾਂ ਉੱਧਰੋਂ ਆ ਕੇ ਤੇ ਇੱਥੋਂ ਨੇੜੇ ਆ ਕੇ ਫਾਇਰ ਕਰਤੇ ਆ, ਤੋਂ ਰੌਂਦ ਜਿਹੜੇ ਉਹਨਾਂ ਦੇ ਸਰੀਰ ਚੋਂ ਲੰਘਦਿਆਂ ਸਾਰੀ ਅੱਧੇ ਮਿੰਟ 'ਚ ਮੌਤ ਹੋ ਗਈ।
ਕੀ ਮੰਗ ਕੀ ਕਰਦੇ ਹੋ ਹੁਣ, ਜਿਸ ਤਰ੍ਹਾਂ ਮੌਜੂਦਾ ਮੈਂਬਰ ਪੰਚਾਇਤ ਦਾ ਬੀਤੀ ਰਾਤ ਜਿਹੜਾ ਗੋਲੀ ਮਾਰ ਕੇ ਜਿਹੜਾ ਕਤਲ ਕਰ ਦਿੱਤਾ ਜਾਂਦਾ, ਕੀ ਕੀ ਮੰਗ ਕਰਦੇ?
ਮੰਗ ਅਸੀਂ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਇਨਸਾਫ ਦੀ। ਸਾਨੂੰ ਉਮੀਦ ਵੀ ਹੈ ਪ੍ਰਸ਼ਾਸਨ ਪੂਰੀ ਸਾਡਾ ਸਾਥ ਦੇਊਗਾ ਤੇ ਇਹਨਾਂ ਨੂੰ ਇਨਸਾਫ ਪਰਿਵਾਰ ਨੂੰ ਮਿਲੂਗਾ।
ਬਿਲਕੁਲ, ਤਾਂ ਬੀਤੀ ਰਾਤ ਮੈਂਬਰ ਪੰਚਾਇਤ ਮਹਿਲਾ ਦਾ ਜਿਹੜਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ, ਤਾਂ ਲੋਕਾਂ ਨੇ ਜਿਹੜਾ ਇਸ ਗੱਲ ਤੇ ਜਿਹੜੇ ਬਿਆਨ ਵੀ ਦਿੱਤੇ ਨੇ ਵੀ ਜਿਹੜਾ ਇਹ ਕੰਮ ਜਿਹੜਾ ਗਲਤ ਹੋਇਆ। ਤਾਂ ਦੀਵਾਲੀ ਵਾਲੇ ਦਿਨ ਜਿਹੜਾ ਜਿੱਥੇ ਲੋਕ ਤਿਉਹਾਰ ਮਨਾਉਂਦੇ ਨੇ, ਉੱਥੇ ਹੀ ਇੱਕ ਜਿਹੜਾ ਮੈਂਬਰ ਪੰਚਾਇਤ ਮਹਿਲਾ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਹੈ। ਤਾਂ ਪਰ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਸਰ, ਜਿਹੜਾ ਬੀਤੀ ਰਾਤ ਇੱਕ ਮੌਜੂਦਾ ਮੈਂਬਰ ਪੰਚਾਇਤ ਮਹਿਲਾ ਦਾ ਜਿਹੜਾ ਕਤਲ ਕੀਤਾ ਗਿਆ ਹੈ, ਕੀ ਸਾਰਾ ਮਾਮਲਾ ਹੈ?
ਇਹ ਇੱਕ ਸਾਹਿਬ ਸਿੰਘ ਕੁੰਦਨ ਸਿੰਘ ਪਿੰਡ ਧਗਾਣੇ ਦਾ ਹੈ। ਰਾਤ ਦੀਵਾਲੀ ਕਰਕੇ ਆਪਣੇ ਘਰ ਬੈਠੇ ਸੀਗੇ ਤੇ ਇਹਦੇ ਜਿਹੜੇ ਦੋ ਲੜਕੇ ਆ, ਸੁਖਵਿੰਦਰ ਸਿੰਘ ਤੇ ਇੱਕ ਬਲਵਿੰਦਰ ਸਿੰਘ, ਇਹਨਾਂ ਨੇ ਉੱਚੀ ਉੱਚੀ ਜਿਹੜਾ ਵਾ ਟਰੈਕਟਰ ਤੇ ਲਾਏ ਸੀ, ਗਾਣੇ ਲਾਏ ਸੀ ਤੇ ਜਿਹੜੇ ਜਗਦੇਵ ਸਿੰਘ ਤੇ ਜਗਰਾਜ ਸਿੰਘ ਇਹਨਾਂ ਦੇ ਥੋੜੇ ਗਵਾਂਢ ਆ, ਉਹਨਾਂ ਵੱਲ ਕਰਕੇ ਤੇ ਇਸ਼ਾਰੇ ਕਰਦੇ ਸੀਗੇ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਬੰਦ ਕਰ ਦਿਓ। ਉਹਨਾਂ ਨੇ ਦੁਬਾਰਾ ਫੇਰ ਗਾਣੇ ਲਾਤੇ ਤੇ ਇਸੇ ਗੱਲੋਂ ਇਹਨਾਂ ਦੀ ਥੋੜੀ ਤੂ ਤੂ ਮੈਂ ਮੈਂ ਹੋਈ। ਇਹ ਫਿਰ ਘਰ ਚਲੇ ਗਏ ਤੇ ਉਸ ਤੋਂ ਬਾਅਦ ਜਿਹੜਾ ਸੁਖਵਿੰਦਰ ਸਿੰਘ ਆ, ਇਹ ਇੱਕ ਆਪਣੀ ਬੰਦੂਕ ਘਰੋਂ ਲੈ ਆਇਆ ਤੇ ਉਸ ਤੋਂ ਬਾਅਦ ਇਹਨਾਂ ਜਿਹੜਾ ਫਾਇਰ ਕੀਤਾ, ਉਹ ਮਨਦੀਪ ਕੌਰ ਤੇ ਉਹਦੀ ਬੇਟੀ ਰੌਲਾ ਸੁਣ ਕੇ ਜਦੋਂ ਬਾਹਰ ਆਏ ਤੇ ਮਨਦੀਪ ਕੌਰ ਦੇ ਉਹ ਫਾਇਰ ਵੱਜਾ, ਜਿਹਦੇ ਕਰਕੇ ਉਹ ਗੰਭੀਰ ਜ਼ਖਮੀ ਹੋ ਗਈ, ਜਿਹਨੂੰ ਹਸਪਤਾਲ ਲੈ ਗਏ ਸੀ, ਜਿੱਥੇ ਉਹਦੀ ਗੁਰੂ ਨਾਨਕ ਦੇਵ ਹਸਪਤਾਲ ਤਰਨਤਾਰਨ ਵਿਖੇ ਉਹਦੀ ਡੈਥ ਹੋ ਗਈ।
ਅਗਲੀ ਕਾਰਵਾਈ ਸਰ ਹੁਣ ਤੱਕ ਕੀ ਕੀਤੀ ਗਈ ਸਰ?
ਹੁਣ ਤੱਕ ਕੇਸ ਰਜਿਸਟਰ ਕਰਤਾ ਵਾ, ਦੋਸ਼ੀਆਂ ਦੀ ਭਾਲ ਜਾਰੀ ਹੈ।
ਕੋਈ ਦੋਸ਼ੀ ਗ੍ਰਿਫਤਾਰ ਵੀ ਸਰ ਹੋਇਆ ਜੀ?
ਨਹੀਂ, ਹਜੇ ਗ੍ਰਿਫਤਾਰ ਨਹੀਂ ਕੋਈ ਹੋਇਆ, ਜਲਦੀ ਕਰ ਲਾਂਗੇ ਗ੍ਰਿਫਤਾਰ।
ਠੀਕ ਹੈ। ਕਿੰਨੇ ਸਰ ਦੋਸ਼ੀਆਂ ਦੇ ਵਿੱਚ?
ਇਹ ਤਿੰਨ ਇਹਦੇ ਵਿੱਚ ਔਰਤਾਂ ਨੇ ਤੇ ਤਿੰਨ ਹੀ ਜੈਂਟਸ ਨੇ।
ਠੀਕ ਹੈ।